ਤੇਰੀ ਥਾਪੀ ਖਾਲਸੇ ਨੂੰ ਬਾਜਾ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਤੇਰੀ ਥਾਪੀ ਖਾਲਸੇ ਨੂੰ ਕੜਗੀਆਂ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਸੂਰਾ ਸੋ ਪਹਿਚਾਨੀਏ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਲਰੇ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੇ ਪੁਰਜਾ ਪੁਰਜਾ ਕੱਟ ਮਰੇ ਆ ਵਾਏ ਗੁਰੂ ਕਾਬੂ ਨਾ ਛਾ ਡੇ ਖੇਤ ਸਿੰਘ ਸਿੱਧਾ ਕੋਨੀ ਡੋਲਦੇ ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ ਸਿੰਘ ਸਿੱਧਾ ਕੋਨੀ ਡੋਲਦੇ ਵਾਹ ਗੁਰਜੀ ਦਾ ਖਾਲਸਾ ਵਾਹ ਗੁਰਜੀ ਕੀ ਤਾਹੋਰ ਕੋਈ ਸ਼ਬਦ ਸੁਣਾਣਾ ਚਾਹੂੰ ਅਸੀਂ ਪਰ ਪਰ ਜਾਮ ਪਿਆ ਦੀਏ ਨੀ ਸੂਈਆਂ ਦੇ ਨੱਕੇ ਸਾਨੂੰ ਵੱਲ ਹਰ ਮੰਦਰ ਜਾਂਦਿਆਂ ਨੀ ਅੱਜ ਕਿੜਾ ਡੱਕੇ ਅਸੀਂ ਖੰਡੇ 18 ਸੇਰ ਦੇ ਐਵੇਂ ਨੀ ਚੱਕੇ बोले सो निहार जकारा लावे सूरमा रणहवेच खंडा खड़कावे सूरमा बोले सो निहार जकारा लावे सूरमा रणहवेच